ਤਾਂ ਪਹਿਲੇ ਇੱਥੇ ਐਮਐਲਏ ਸੀਗਾ ਜੋ ਉਹ ਆਪਣੀ ਕਿਸੇ ਦਾ ਕਸੂਰ ਨਾ ਕੋਹਾੜ ਸਾਹਿਬ ਦਾ ਨਾ ਪਾਰਟੀ ਦਾ। ਅੱਜ ਉਹ ਜਾ ਕੇ ਛਤਰੀ ਤੇ ਜਾ ਕੇ ਕੈਪਟਨ ਦੀ ਛਤਰੀ ਤੇ ਜਾ ਕੇ ਬਹਿ ਗਿਆ ਕਾਂਗਰਸ ਦੀ ਦੇ ਜਿਹਨੇ ਸਾਰੀ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਅਕਾਲੀ ਦਲ ਵਿੱਚ ਟਿਕਟਾਂ ਵਾਸਤੇ ਲੜਨਾ ਜਾਂ ਅਸੀਂ ਅਕਾਲੀ ਦਲ ਵਿੱਚ ਟਿਕਟਾਂ ਨਾਲ ਹੀ ਆ, ਜੇ ਸਾਨੂੰ ਟਿਕਟ ਨਹੀਂ ਮਿਲੀ ਅਸੀਂ ਅਕਾਲੀ ਦਲ ਛੱਡ ਦਿੱਤਾ। ਇਹਦਾ ਮਤਲਬ ਇਹ ਇਹ ਫਿਰ ਅਕਾਲੀ ਦਲ ਦੀ ਕੋਈ ਸਫਾਈ ਨਹੀਂ। ਦੇਖੋ ਦੇਖੋ ਆਪਾਂ ਜਿੱਥੇ ਬੈਠੇ ਆ, ਸਾਡੀ ਜੋ ਜੰਮੇ ਆ, ਇਹ ਰਿਜ਼ਰਵ ਸੀਟ ਆ ਤੇ ਅਸੀਂ ਕੋਹਾੜ ਸਾਹਿਬ ਨੂੰ ਪਤਾ, ਕੋਹਾੜ ਸਾਹਿਬ ਦੀ ਅਗਵਾਈ ਥੱਲੇ ਤੇ ਪਹਿਲਾਂ ਵਡਾਲਾ ਸਾਹਿਬ ਦੀ ਅਗਵਾਈ ਥੱਲੇ ਦਾੜੀਏ ਸੀ ਜਦੋਂ ਦੇ ਅਸੀਂ ਤੁਰੇ ਹੋਏ ਆ। ਤੇ ਇੱਥੇ ਅਕਾਲੀ ਦਲ ਦਾ ਕੋਈ ਨਾਂ ਲੈਣ ਨੂੰ, ਤੁਹਾਨੂੰ ਸਾਰਿਆਂ ਨੂੰ ਮੇਰੇ ਵੀਰ ਬੈਠੇ ਆ, ਕੋਈ ਨਾਂ ਲੈਣ ਨੂੰ ਤਿਆਰ ਨਹੀਂ ਸੀ ਕਿਉਂਕਿ ਚੌਧਰੀ ਦਾ ਗਲਬਾ ਹੀ ਇੰਨਾ ਸੀਗਾ। ਤੇ ਪਰ ਅਸੀਂ ਉਹਦੇ ਨਾਲ ਮਹਾਰਾਜ ਦੀ ਕਿਰਪਾ ਦੇ ਨਾਲ, ਸੱਚੇ ਪਾਤਸ਼ਾਹ ਪਾਰਟੀ ਦੇ ਆਸ਼ੀਰਵਾਦ ਨਾਲ ਤੇ ਹਿੱਤ ਲਈ।
ਧਰਤੀ ਨੂੰ ਸਾਨੂੰ ਇਸ ਧਰਤੀ ਦਾ ਬੜਾ ਵੱਡਾ ਮਾਣ ਆ ਤੇ ਬੜੀ ਇੱਥੇ ਲੋਕ ਸਿਆਣੇ ਆ, ਸੋਚ ਸਮਝ ਕੇ ਫੈਸਲਾ ਕਰਦੇ। ਤੇ ਸਰ ਸਰਵਣ ਸਿੰਘ ਜੀ ਮੇਰੇ ਦਾ ਅਜੀਜ਼ ਹੈ, ਪਰ ਗਲਤੀ ਕਰ ਗਏ। ਉਹਨਾਂ ਨੂੰ ਇੱਕ ਆਂਦੇ ਹੁੰਦੇ ਸਿਆਣੇ, ਮੈਨੂੰ ਉਹ ਚੇਤਾ ਆ ਗਿਆ, ਮੈਂ ਛੋਟਾ ਹੁੰਦਾ ਸੁਣਦਾ ਹੁੰਦਾ ਸੀ, ਬਜ਼ੁਰਗ ਇੱਕ ਸੀਸ ਦਿੰਦੇ ਹੁੰਦੇ, ਸੀਸ, ਬਸ ਸੀਸ ਨਹੀਂ, ਸੀਸ। ਉਹਨਾਂ ਆਖਣਾ ਜਿਹਨੇ ਬੁਰਾ ਕੰਮ ਕਰਨਾ ਉਹ ਜਾ ਤੇਰੀ ਤੈਨੂੰ ਔਲਾਦ ਸਾਧੇ। ਇੱਥੇ ਤਾਂ ਉਹ ਹੁਣ ਢੁੱਕਦੀ ਗੱਲ ਕਿ ਔਲਾਦ ਨੇ ਹੀ ਸਾਥ ਦਿੱਤਾ। ਚਲੋ, ਬਹੁਤ ਤੁਹਾਡੀ ਮਿਹਰਬਾਨੀ, ਪ੍ਰੈਸ ਵਾਲਿਆਂ ਵੀਰਾਂ ਦਾ ਧੰਨਵਾਦ, ਜਥੇਦਾਰ ਸਾਹਿਬਾਂ ਦਾ ਵੀ ਧੰਨਵਾਦ। ਅੱਜ ਮੈਂ ਪ੍ਰਧਾਨ ਸਾਹਿਬ ਨੂੰ ਦੱਸੂਗਾ ਕਿ ਸਾਰਾ ਕਰਤਾਰਪੁਰ ਹਲਕਾ ਤੁਹਾਡਾ ਧੰਨਵਾਦ ਕਰਦਾ ਤੇ ਪਰਸੋਂ ਨੂੰ ਫੇਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਆ ਕੇ ਇੱਥੋਂ ਭੇਜਾਂਗੇ।
ਅੱਜ ਫਿਲੌਰ ਸਾਹਿਬ ਜਿਹੜਾ ਕਾਂਗਰਸ ਵਿੱਚ ਸ਼ਾਮਿਲ ਹੋ ਗਏ, ਤੁਹਾਡਾ ਕੀ ਕਹਿਣਾ?
ਕੋਈ ਦਿੱਕਤ ਦੀ ਗੱਲ ਨਹੀਂ, ਪਾਰਟੀਆਂ ਵਿੱਚੋਂ ਬੰਦੇ ਆਉਂਦੇ ਜਾਂਦੇ ਰਹਿੰਦੇ ਆ, ਇਹ ਮੌਸਮ ਆ, ਕੋਈ ਖਾਸ ਗੱਲ ਨਹੀਂ ਹੈਗੀ। ਪਾਰਟੀ ਜਿਹੜਾ ਬੰਦਾ ਪਾਰਟੀ ਨਾਲ ਖੜਾ ਆ, ਪਾਰਟੀ ਵਿੱਚ ਖੜੇ ਦਾ ਮੁੱਲ ਆ, ਕੋਈ ਦਿੱਕਤ ਦੀ ਗੱਲ ਨਹੀਂ। ਹੋਰ ਇਸੇ।